ਆਓ ਅਸੀਂ ਦੇਖੀਏ ਕਹਾਵਤਾਂ ਦੀ ਕਿਤਾਬ, ਉਹਦਾ ਉਨੱਤੀ ਨੰਬਰ ਅਧਿਆਇ ਔਰ ਉਹਦੀ ਅਠਾਰਾਂ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ, ਜਿੱਥੇ ਦਰਸ਼ਨ ਨਹੀਂ ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਹਨ, ਜਿਹੜਾ ਵਿਵਸਥਾ ਦੀ ਪਾਲਣਾ ਕਰਦਾ ਹੈ ਉਹ ਧੰਨ ਹੈ। ਸੋ ਅਸੀਂ ਬਰਕਤਾਂ ਦੇ ਬਾਰੇ ਵਿੱਚ ਸੁਣਿਆ, ਬਹੁਤ ਖੁਸ਼ ਹੋਏ। ਜੋ ਪ੍ਰਭੂ ਸਾਡੇ ਜੀਵਨ ਵਿੱਚ ਕਰਨਾ ਚਾਹੁੰਦੇ, ਅਸੀਂ ਉਹ ਸੁਣ ਕੇ ਬਹੁਤ ਖੁਸ਼ ਹੋਏ। ਪਰ ਉਹਦੇ ਨਾਲ ਨਾਲ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿ ਰਿਹਾ? ਵਿਵਸਥਾ ਦੀ ਪਾਲਣਾ ਜਿਹੜਾ ਕਰਦਾ ਆ, ਉਹਦੇ ਜੀਵਨ ਵਿੱਚ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਆ। ਉਹ ਵਿਧੀਆਂ, ਉਹ ਕਾਨੂੰਨ ਜੋ ਪਰਮੇਸ਼ਵਰ ਨੇ ਸਾਡੇ ਲਈ ਠਹਿਰਾਏ ਆ, ਅਸੀਂ ਉਹਨਾਂ ਵਿਧੀਆਂ ਅਤੇ ਕਾਨੂੰਨਾਂ ਨੂੰ ਪੂਰਾ ਕਰਨਾ ਹੈ। ਔਰ ਵਚਨ 'ਚ ਕੀ ਲਿਖਿਆ? ਜਿੱਥੇ ਦਰਸ਼ਨ ਨਹੀਂ ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਆ। ਜਦੋਂ ਤੁਸੀਂ ਆਪਣੇ ਲਈ ਕੋਈ ਟਾਰਗੇਟ ਸੈੱਟ ਨਹੀਂ ਕਰਦੇ, ਕੋਈ ਗੋਲ ਸੈੱਟ ਨਹੀਂ ਕਰਦੇ, ਕੋਈ ਨਿਸ਼ਾਨਾ ਨਹੀਂ ਮਿੱਥਦੇ ਕਿ ਇਸ ਸਾਲ ਵਿੱਚ ਮੈਂ ਕੀ ਪ੍ਰਾਪਤ ਕਰਨਾ, ਇਸ ਸਾਲ ਵਿੱਚ ਮੈਂ ਕਿਹੜੇ-ਕਿਹੜੇ ਕੰਮ ਕਰਨੇ, ਉਹ ਲੋਕੀ ਜਿਹੜੇ ਆ ਉਹ ਬੇਮੁਹਾਰੇ, ਕਿਉਂਕਿ ਉਹਨਾਂ ਦੇ ਕੋਲੇ ਕਰਨ ਨੂੰ ਕੁਝ ਮਿੱਥਿਆ ਹੋਇਆ ਨਹੀਂ ਆ, ਇਸ ਲਈ ਉਹ ਇੱਧਰ ਉੱਧਰ ਭਟਕਦੇ ਰਹਿੰਦੇ ਆ। ਤਾਂ ਪਰਮੇਸ਼ਵਰ ਦੀ ਬਾਣੀ ਸਾਨੂੰ ਇਦਾਂ ਸਮਝਾ ਰਹੀ ਆ ਕਿ ਤੁਸੀਂ ਆਪਣੇ ਲਈ ਇੱਕ ਟਾਰਗੇਟ, ਇੱਕ ਗੋਲ, ਇੱਕ ਨਿਸ਼ਾਨਾ ਸੈੱਟ ਕਰੋ। ਔਰ ਜਦੋਂ ਤੁਸੀਂ ਉਸ ਗੋਲ ਨੂੰ ਸੈੱਟ ਕਰੋਗੇ, ਪਰਮੇਸ਼ਵਰ ਦੀ ਦਿੱਤੀ ਹੋਈ ਵਿਵਸਥਾ ਨੂੰ ਪੂਰਾ ਕਰੋਗੇ, ਤਾਂ ਤੁਸੀਂ ਉਸ ਗੋਲ ਨੂੰ ਅਚੀਵ ਕਰ ਸਕੋਗੇ ਯਿਸੂ ਮਸੀਹ ਦੇ ਨਾਮ 'ਚ। ਇਸ ਸਾਲ ਨੂੰ ਪਲਾਨ ਕਰੋ ਇਸੇ ਹਫਤੇ ਦੇ ਵਿੱਚ। ਆਪਣੇ ਲਈ ਮਿੱਥ ਲਓ ਕਿ ਜਨਵਰੀ ਮਹੀਨੇ ਵਿੱਚ ਮੈਂ ਇਹ ਵਾਲੇ ਕੰਮ ਕਰਨੇ ਆ, ਆਪਣੇ ਘਰ ਦੇ ਮੈਂ ਇੰਨੇ ਕੰਮ ਜਨਵਰੀ ਮਹੀਨੇ ਵਿੱਚ ਕਰਨੇ ਆ, ਫਰਵਰੀ ਵਿੱਚ ਮੈਂ ਕਿਹੜੇ ਪਲਾਨ ਕਰਨੇ ਆ, ਮਾਰਚ ਵਿੱਚ ਮੈਂ ਕੀ ਕਰਨਾ ਆ। ਇਹ ਸਾਰੀਆਂ ਚੀਜ਼ਾਂ ਨੂੰ ਪਲਾਨ ਕਰੋ, ਇਹਨਾਂ ਦੀ ਰੂਪ ਰੇਖਾ ਬਣਾਓ। ਔਰ ਸਿਰਫ ਦੁਨਿਆਵੀ ਨਹੀਂ, ਆਤਮਿਕ ਨਿਸ਼ਾਨੇ ਵੀ ਸੈੱਟ ਕਰੋ। ਆਪਣੇ ਲਈ ਦਰਸ਼ਨ ਦੇਖੋ ਕਿ ਮੈਂ ਇਸ ਸਾਲ ਵਿੱਚ ਕੀ ਕਰਨਾ ਆ, ਮਿੱਥ ਲਓ ਉਸ ਚੀਜ਼ ਨੂੰ। ਕਿਹੜੀ ਸਪਿਰਚੁਅਲ ਗਿਫਟ ਮੈਂ ਪਰਮੇਸ਼ਵਰ ਦੀ ਹਜ਼ੂਰੀ ਚੋਂ ਪ੍ਰਾਪਤ ਕਰਨੀ ਆ। ਆਪਣੇ ਲਈ ਪਰਮੇਸ਼ਵਰ ਦੇ ਕੋਲੋਂ ਪੁੱਛੋ ਕਿ ਇਸ ਸਾਲ ਪ੍ਰਭੂ ਜੀ ਤੁਸੀਂ ਮੇਰੇ ਜੀਵਨ ਦੇ ਵਿੱਚ ਕੀ ਕੀ ਦੇਖਣਾ ਚਾਹੁੰਦੇ ਹੋ, ਮੇਰੇ ਜੀਵਨ ਦੇ ਵਿੱਚ ਪ੍ਰਭੂ ਤੁਸੀਂ ਕੀ ਬਦਲਾਵ ਲੈ ਕੇ ਆਉਣਾ ਚਾਹੁੰਦੇ ਹੋ।
ਪ੍ਰਾਰਥਨਾ ਵਿੱਚ ਬੈਠੋ ਔਰ ਪੁੱਛੋ ਪਰਮੇਸ਼ਵਰ ਤੋਂ। ਤੁਸੀਂ ਦੇਖਿਓ, ਜਿਵੇਂ ਹੀ ਤੁਸੀਂ ਪੁੱਛਣਾ ਆ, ਤੁਹਾਡੇ ਮਨ ਦੇ ਅੰਦਰ ਚੀਜ਼ਾਂ ਖਿਆਲ ਰੂਪੀ ਉਤਰਨੀਆਂ ਸ਼ੁਰੂ ਹੋ ਜਾਣੀਆਂ ਆ। ਇਸ ਸਾਲ ਵਿੱਚ ਤੂੰ ਫਲਾਨੀ ਆਦਤ ਛੱਡ ਦੇ, ਇਸ ਸਾਲ ਵਿੱਚ ਤੂੰ ਫਲਾਨਾ ਕੰਮ ਕਰਨਾ ਜਿਹੜਾ ਆ ਉਹ ਸ਼ੁਰੂ ਕਰ ਦੇ। ਤੁਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ, ਇਸ ਸਾਲ ਦਾ ਦਰਸ਼ਨ ਮੈਨੂੰ ਦਿਓ ਤਾਂ ਜੋ ਮੈਂ ਇਸ ਰਾਹ ਤੇ ਚੱਲ ਸਕਾਂ ਜਿਸ ਰਾਹ ਤੇ ਤੁਸੀਂ ਮੈਨੂੰ ਤੋਰਨਾ ਚਾਹੁੰਦੇ ਹੋ, ਜਿਸ ਰਾਹ ਤੇ ਤੁਰ ਕੇ ਮੈਂ ਸਫਲ ਹੋਵਾਂ। ਹਰ ਹਾਲ ਵਿੱਚ ਤੁਹਾਨੂੰ ਦਰਸ਼ਨ ਮਿਲੇਗਾ। ਹਰ ਹਾਲ ਵਿੱਚ ਮੈਂ ਕਹਿੰਨੀ ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰੇਗਾ, ਇੱਕ ਇੱਕ ਦੇ ਨਾਲ ਕਰੇਗਾ। ਔਰ ਜੇਕਰ ਤੁਸੀਂ ਉਹਨਾਂ ਗੱਲਾਂ ਨੂੰ ਸੁਣ ਪਾਓ, ਕਿਉਂਕਿ ਤੁਸੀਂ ਜ਼ਰੂਰ ਸੁਣੋਗੇ, ਔਰ ਤੁਸੀਂ ਕੋਸ਼ਿਸ਼ ਕਰਿਓ ਕਿ ਜਿਹੜੇ ਲਿਖਣਾ ਜਾਣਦੇ ਆ ਉਹ ਜ਼ਰੂਰ ਉਸ ਵੇਲੇ ਲਿਖ ਲੈਣ ਕਿ ਪ੍ਰਭੂ ਮੇਰੇ ਜੀਵਨ ਦੇ ਵਿੱਚ ਕੀ ਕਰਨਾ ਚਾਹੁੰਦੇ ਆ, ਕਿਹੜਾ ਬਦਲਾਵ ਲੈ ਕੇ ਆਉਣਾ ਚਾਹੁੰਦੇ, ਪ੍ਰਭੂ ਮੈਨੂੰ ਕਿਸ ਪਰਪਸ ਲਈ ਯੂਜ਼ ਕਰਨਾ ਚਾਹੁੰਦੇ ਆ। ਔਰ ਫਿਰ ਉਸ ਵਿਸ਼ੇ ਨੂੰ ਰੱਖ ਕੇ ਐਵਰੀਡੇ ਪ੍ਰਾਰਥਨਾ ਕਰੋ, ਉਹਦੇ ਲਈ ਯਤਨਸ਼ੀਲ ਰਹੋ। ਔਰ ਯਾਦ ਰੱਖਿਓ, ਜਿਹੜੀਆਂ ਚੀਜ਼ਾਂ ਪਰਮੇਸ਼ਵਰ ਨੇ ਤੁਹਾਡੇ ਮਨ ਵਿੱਚ ਪਾਉਣੀਆਂ ਆ, ਪ੍ਰਭੂ ਨੇ ਉਹ ਪੂਰੀਆਂ ਹੋਣ ਦਾ ਤੇ ਪੂਰਾ ਕਰਨ ਦਾ ਬਲ ਤੁਹਾਡੇ ਲਈ ਬਖਸ਼ ਦਿੱਤਾ ਹੈ। ਹਾਲੇਲੂਇਆ। ਜਦੋਂ ਆਪਾਂ ਯੂਸਫ ਦੀ ਕਹਾਣੀ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ, ਮੈਂ ਮਾਰਨਿੰਗ ਪ੍ਰੇਅਰ ਦੇ ਵਿੱਚ ਵੀ ਉਹ ਸਟੋਰੀ ਸ਼ੇਅਰ ਕੀਤੀ ਸੀਗੀ, ਜਿਹੜੇ ਮਾਰਨਿੰਗ ਪ੍ਰੇਅਰ ਮੈਂਬਰ ਆ ਦੇ ਨੋ। ਯੂਸਫ ਦੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਬਹੁਤ ਜ਼ਿਆਦਾ ਸਮੱਸਿਆ ਆਈਆਂ। ਇੰਨੀਆਂ ਸਮੱਸਿਆਵਾਂ ਕਿਸੇ ਦੇ ਜੀਵਨ ਵਿੱਚ ਆਉਣ ਤੇ ਬੰਦਾ ਉਦਾਂ ਹੀ ਹਾਰ ਮੰਨ ਲੈਂਦਾ ਹੈ। ਫਿਰ ਵੀ ਉਹ ਉਹਨਾਂ ਸਮੱਸਿਆਵਾਂ ਦੇ ਦਰਮਿਆਨ ਪਰਮੇਸ਼ਵਰ ਦੇ ਨਾਲ ਵਫਾਦਾਰੀ ਵਿੱਚ ਚੱਲਦਾ ਰਿਹਾ, ਬਣਿਆ ਰਿਹਾ ਪਰਮੇਸ਼ਵਰ ਵਿੱਚ, ਵਿਸ਼ਵਾਸ ਦੇ ਵਿੱਚ, ਇਮਾਨਦਾਰੀ ਦੇ ਨਾਲ ਖੜਾ ਰਿਹਾ। ਉਹਦਾ ਕਾਰਨ ਕੀ ਸੀ? ਉਹਦੇ ਕੋਲੇ ਦਰਸ਼ਨ ਸੀ ਔਰ ਉਹਨੂੰ ਭਰੋਸਾ ਸੀ ਕਿ ਜੋ ਦਰਸ਼ਨ ਪਰਮੇਸ਼ਵਰ ਨੇ ਮੈਨੂੰ ਦਿੱਤਾ ਆ ਉਹ ਦਰਸ਼ਨ ਪੂਰਾ ਹੋਏਗਾ, ਔਰ ਉਸ ਦਰਸ਼ਨ ਨੂੰ ਪੂਰਾ ਹੁੰਦਾ ਉਹ ਆਪਣੇ ਜੀਵਨ ਵਿੱਚ ਦੇਖਣਾ ਚਾਹੁੰਦਾ ਸੀ। ਇਸ ਲਈ ਉਹ ਇਮਾਨਦਾਰੀ ਦੇ ਨਾਲ ਚੱਲਦਾ ਰਿਹਾ। ਜਿਹਦੇ ਕੋਲੇ ਦਰਸ਼ਨ ਨਹੀਂ ਹੁੰਦਾ ਉਹ ਬੇਮੁਹਾਰਾ ਹੋ ਜਾਂਦਾ ਹੈ। ਉਹਨੇ ਦਰਸ਼ਨ ਵਿੱਚ ਦੇਖਿਆ ਸੀ ਕਿ ਉਹਦੇ ਅੱਗੇ ਚੰਦ, ਸੂਰਜ ਤੇ ਗਿਆਰਾਂ ਤਾਰੇ ਜਿਹੜੇ ਆ ਉਹ ਸਿਜਦਾ ਕਰ ਰਹੇ ਆ। ਉਹਨੇ ਦਰਸ਼ਨ ਦੇ ਵਿੱਚ ਦੇਖਿਆ ਸੀ ਕਿ ਇੱਕ ਉਹਦੀ ਭਰੀ ਆ ਤੇ ਬਾਕੀ ਉਹਦੇ ਭਰਾਵਾਂ ਦੀਆਂ ਭਰੀਆਂ ਆ। ਜਿਹੜੀਆਂ ਉਹਦੀ ਭਰੀ ਆ ਉਹ ਉੱਚੀ ਚੁੱਕੀ ਗਈ ਆ, ਔਰ ਉਹਦੇ ਭਰਾਵਾਂ ਦੀਆਂ ਜਿਹੜੀਆਂ ਭਰੀਆਂ ਆ, ਭਰੀਆਂ ਮਤਲਬ ਕੱਟੀ ਹੋਈ ਫਸਲ ਨੂੰ ਜਿਹੜਾ ਬੰਨਿਆ ਹੁੰਦਾ ਆ, ਉਹ ਉਹਦੇ ਭਰਾਵਾਂ ਦੀਆਂ ਭਰੀਆਂ ਉਹਦੀ ਭਰੀ ਨੂੰ ਸਿਜਦਾ ਕਰ ਰਹੀਆਂ ਆ।
ਉਹਦੇ ਕੋਲੇ ਦਰਸ਼ਨ ਸੀ। ਉਹਨੇ ਸਮਝ ਲਿਆ ਕਿ ਪਰਮੇਸ਼ਵਰ ਉਹਨੂੰ ਉਹਦੇ ਭਰਾਵਾਂ ਨਾਲੋਂ ਉੱਚਾ ਚੱਕਣਾ ਚਾਹੁੰਦਾ ਹੈ। ਉਹਨੇ ਮਨ ਵਿੱਚ ਵਿਸ਼ਵਾਸ ਰੱਖਿਆ ਕਿ ਇੱਕ ਦਿਨ ਐਸਾ ਆਏਗਾ ਕਿ ਉਹਦੇ ਮਾਤਾ, ਉਹਦੇ ਪਿਤਾ ਤੇ ਉਹਦੇ ਭਰਾ ਉਹਦੇ ਅੱਗੇ ਆਉਣਗੇ ਔਰ ਝੁਕਣਗੇ, ਪਰਮੇਸ਼ਵਰ ਉਹਨਾਂ ਨਾਲੋਂ ਵੱਧ ਯੂਸਫ ਨੂੰ ਉੱਚਾ ਕਰੇਗਾ। ਉਹ ਖੂਹ ਦੇ ਵਿੱਚ ਸੁੱਟਿਆ ਗਿਆ, ਭਰਾਵਾਂ ਵੱਲੋਂ ਮਾਰਿਆ ਕੁੱਟਿਆ ਗਿਆ, ਵੇਚਿਆ ਗਿਆ, ਮਿਸਰ ਵਿੱਚ ਗਿਆ। ਮਿਸਰ ਦੇਸ਼ ਜਿੱਥੇ ਅਕਾਲ ਪੁਰਖ ਪਰਮੇਸ਼ਵਰ ਦੀ ਉਪਾਸਨਾ ਨਹੀਂ, ਮੂਰਤੀਆਂ ਦੀ ਉਪਾਸਨਾ ਕੀਤੀ ਜਾਂਦੀ, ਜਿੱਥੇ ਜਾਦੂ ਟੋਣੇ ਤੰਤਰ ਵਿਦਿਆ ਚੱਲਦੀ, ਉਸ ਥਾਂ ਤੇ ਯੂਸਫ ਰਿਹਾ। ਚਾਰ ਚੁਫੇਰੇ ਮੂਰਤੀ ਪੂਜਾ, ਚਾਰ ਚੁਫੇਰੇ ਝੂਠ, ਠੱਗੀਆਂ, ਵਿਭਚਾਰ, ਜਾਦੂ ਟੋਣੇ, ਤੇ ਯੂਸਫ ਇਕੱਲਾ ਹੀ ਆ ਉੱਥੇ। ਇੰਨੇ ਲੋਕੀ ਵੀ ਯੂਸਫ ਦੇ ਵਿਸ਼ਵਾਸ ਨੂੰ ਬਦਲ ਨਹੀਂ ਸਕੇ। ਯੂਸਫ ਦਾ ਭਰੋਸਾ ਯਕਤਾ ਪਰਮੇਸ਼ਵਰ ਤੇ ਬਣਿਆ ਰਿਹਾ। ਅਗਰ ਤੁਹਾਡੇ ਆਂਢ ਗੁਆਂਢ ਦੋ ਚਾਰ ਜਾਣੇ ਕਿਸੇ ਹੋਰ ਪਾਸੇ ਲੱਗੇ ਆ, ਉਹਨਾਂ ਵੱਲ ਦੇਖ ਕੇ ਡੋਲ ਨਾ ਜਾਓ। ਯੂਸਫ ਦੇ ਵਾਂਗ ਆਪਣੇ ਭਰੋਸੇ ਨੂੰ ਕਾਇਮ ਰੱਖੋ। ਉਹ ਵਿਵਸਥਾ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਆ, ਉਸ ਵਿਵਸਥਾ ਦੀ ਪਾਲਣਾ ਕਰੋ। ਉਹ ਪਰਮੇਸ਼ਵਰ ਜਿਹਦੀ ਕੋਈ ਵੀ ਮੂਰਤੀ ਨਹੀਂ ਬਣਾਈ ਜਾ ਸਕਦੀ, ਜਿਹਨੂੰ ਮੂਰਤਾਂ ਵਿੱਚ ਢਾਲਿਆ ਨਹੀਂ ਜਾ ਸਕਦਾ, ਜਿਹਨੂੰ ਗਿਣਿਆ ਤੇ ਮਿਣਿਆ ਨਹੀਂ ਜਾ ਸਕਦਾ, ਜੋ ਵੱਡੇ ਕੰਮ ਕਰ ਸਕਦਾ ਉਹਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ, ਉਸ ਜਿਉਂਦੇ ਸ਼ਹਿਨਸ਼ਾਹ ਅਕਾਲ ਪੁਰਖ, ਪਾਤਸ਼ਾਹਾਂ ਦੇ ਪਾਤਸ਼ਾਹ, ਪ੍ਰਭੂਆਂ ਦੇ ਪ੍ਰਭੂ, ਇਸ ਸ੍ਰਿਸ਼ਟੀਕਰਤਾ ਪਰਮੇਸ਼ਵਰ ਦੇ ਉੱਤੇ ਆਪਣਾ ਵਿਸ਼ਵਾਸ ਬਣਾ ਕੇ ਰੱਖੋ ਔਰ ਉਹਦੇ ਦਿੱਤੇ ਹੋਏ ਦਰਸ਼ਨ ਨੂੰ ਹਰ ਵੇਲੇ ਆਪਣੇ ਸਨਮੁਖ ਰੱਖੋ। ਉਹ ਜ਼ਰੂਰ ਉਸ ਦਰਸ਼ਨ ਨੂੰ ਤੁਹਾਡੇ ਜੀਵਨ ਵਿੱਚ ਪੂਰਾ ਕਰੇਗਾ। ਡੋਲਣਾ ਨਹੀਂ, ਘਾਬਰਨਾ ਨਹੀਂ। ਇਸ ਸਾਲ ਵਿੱਚ ਹਜ਼ਾਰ ਤੁਹਾਡੇ ਮੁੱਢ ਤੇ ਦਸ ਹਜ਼ਾਰ ਤੁਹਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਬਦੀ, ਵਬਾ, ਨਾਸ਼ ਕਰਨ ਵਾਲੀ ਚੀਜ਼, ਕੋਈ ਜਾਦੂ ਟੋਣੇ ਦੀ ਸ਼ਕਤੀ ਤੇ ਕੋਈ ਮਨੁੱਖ ਦਾ ਜ਼ੋਰ ਤੁਹਾਡੇ ਵਿਰੁੱਧ ਕਾਮਯਾਬ ਨਹੀਂ ਹੋਵੇਗਾ।
ਜਿੱਥੇ ਇਹ ਪਰਮੇਸ਼ਵਰ ਦਾ ਵਚਨ ਆ, ਇਹ ਤੁਹਾਡੇ ਲਈ ਇੱਕ ਭਵਿੱਖਬਾਣੀ ਹੋਏਗੀ, ਜਿਹੜੀ ਇਸ ਸਾਲ ਵਿੱਚ ਤੁਸੀਂ ਆਪਣੇ ਜੀਵਨ ਵਿੱਚ ਪੂਰੇ ਹੁੰਦੇ ਦੇਖੋਗੇ ਔਰ ਤੁਹਾਡੇ ਮੂੰਹ ਚੋਂ ਆਪੇ ਨਿਕਲੂਗਾ ਕਿ ਵਾਕਿਆ ਹੀ ਚਾਰ ਚੁਫੇਰੇ ਇਹ ਹੋਇਆ, ਪਰ ਪਰਮੇਸ਼ਵਰ ਨੇ ਹੀ ਸਾਨੂੰ ਬਚਾਇਆ ਆ। ਇਸ ਸਾਲ ਦੁਨੀਆ ਦੇ ਲਈ ਭਿਆਨਕ ਤੇ ਪਰਮੇਸ਼ਵਰ ਦੇ ਲੋਕਾਂ ਦੇ ਲਈ ਧੰਨ ਹੋਏਗਾ। ਹਾਲੇਲੂਇਆ।
ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਲੀਜ਼ ਇਸ ਚੈਨਲ ਤੇ ਨਏ ਆਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਾਂ ਇੱਦਾਂ ਦੀ ਵੀਡੀਓ ਹੋਰ ਵੀ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਪਾਸਟਰ ਦਿਓਲ ਜੀ ਦੀ ਸੱਚਮੁੱਚ ਜੋ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੀ ਵਿਵਸਥਾ ਉੱਤੇ ਚੱਲਣ ਵਾਲਾ ਹੀ, ਉਹਦੀ ਆਗਿਆ ਨੂੰ ਮੰਨਣ ਵਾਲਾ ਹੀ ਪਰਮੇਸ਼ਰ ਉਹਦੀ ਜ਼ਿੰਦਗੀ ਵਿੱਚ ਕੰਮ ਕਰਦਾ ਹੈ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਮੈਂ ਅੱਗੇ ਵੀ ਇਸ ਵੀਡੀਓ ਨੂੰ ਲੈ ਕੇ ਆਉਂਦੀ ਰਵਾਂਗੀ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਹਾਲੇਲੂਇਆ, ਆਮੀਨ।